ਇਹ ਕਹਾਣੀ ਆ ਇੱਕ ਬਹੁਤ ਹੀ ਛੋਟੀ ਉਮਰ ਦੀ ਉਸ ਲੜਕੀ ਦੀ, ਜਿਹਦਾ ਆਪਣਾ ਇੱਕ ਬਹੁਤ ਹੀ ਛੋਟੀ ਉਮਰ ਦਾ ਬੱਚਾ ਵਾ, 22 ਸਾਲ ਦੀ ਰਾਨੀਮ ਓਦੇ, ਜਿਹੜੀ ਕਿ ਆਪਣੇ 2 ਸਾਲ ਦੇ ਬੇਟੇ ਦੇ ਨਾਲ ਇੰਗਲੈਂਡ ਦੇ ਵੈਸਟ ਮਿਡਲੈਂਡ ਏਰੀਏ ਦੇ ਵਿੱਚ ਸੋਲੀਹਲ ਨਾਮ ਦੇ ਇੱਕ ਬਹੁਤ ਹੀ ਵੱਡੇ ਮਾਰਕੀਟ ਟਾਊਨ ਦੇ ਵਿੱਚ ਜਾਂਦੀ ਆ ਤੇ ਉੱਥੇ ਰਹਿਣਾ ਸ਼ੁਰੂ ਕਰ ਦਿੰਦੀ। 21 ਸਾਲ ਦਾ ਜਾਨਬਾਜ਼ ਰਾਨੀਮ ਦੀ ਤਰ੍ਹਾਂ ਹੀ ਸ਼ਰਨਾਰਥੀ ਕੋਟੇ ਦੇ ਵਿੱਚ ਅਫਗਾਨਿਸਤਾਨ ਤੋਂ ਇੰਗਲੈਂਡ ਪਹੁੰਚਦਾ ਵਾ। ਜਾਨਬਾਜ਼ ਰਾਨੀਮ ਨੂੰ ਦੇਖਦੇ ਸਾਰ ਹੀ ਇੱਕ ਤਰ੍ਹਾਂ ਕਹਿ ਲਈਏ ਕਿ ਇੱਕ ਤਰਫਾ ਪਿਆਰ ਦੇ ਵਿੱਚ ਪਾਗਲ ਹੋ ਜਾਂਦਾ। ਰਾਨੀਮ ਤੇ ਜਾਨਬਾਜ਼ ਇੱਕ ਰਿਲੇਸ਼ਨ ਦੇ ਵਿੱਚ ਪੈ ਜਾਂਦੇ ਆ। ਇਸ ਰਿਲੇਸ਼ਨ ਦੇ ਵਿੱਚ ਪੈਂਦੇ ਸਾਰ ਹੀ ਰਾਨੀਮ ਵਾਪਸ ਜਾਨਬਾਜ਼ ਤੋਂ ਆਪਣੀ ਜਾਨ ਬਚਾਉਣ ਦੀ ਤੇ ਇਸ ਰਿਲੇਸ਼ਨ ਦੇ ਵਿੱਚੋਂ ਬਾਹਰ ਨਿਕਲਣ ਦੀ ਕੋਸ਼ਿਸ਼ ਕਰਦੀ। ਤੇ ਹੁਣ ਜਾਨਬਾਜ਼ ਰਾਨੀਮ ਨੂੰ ਇਸ ਤੋਂ ਵੀ ਅਗਲੇ ਸਟੈਪ ਦੇ ਉੱਪਰ ਲੈ ਕੇ ਜਾਣ ਦੀ ਕੋਸ਼ਿਸ਼ ਕਰਦਾ ਤੇ ਉਹ ਰਾਨੀਮ ਨੂੰ ਇਹ ਕਹਿੰਦਾ ਕਿ ਤੂੰ ਮੇਰੇ ਨਾਲ ਵਿਆਹ ਕਰਵਾ, ਤੇ ਜੇ ਤੂੰ ਵਿਆਹ ਨਹੀਂ ਕਰਵਾਉਂਦੀ ਤਾਂ ਮੈਂ ਤੈਨੂੰ, ਤੇਰੇ ਬੇਟੇ ਨੂੰ ਤੇ ਤੇਰੀ ਮਦਰ ਨੂੰ, ਤੁਹਾਨੂੰ ਤਿੰਨਾਂ ਨੂੰ ਹੀ ਮੈਂ ਕਤਲ ਕਰ ਦੂੰਗਾ। ਰਾਨੀਮ ਜਾਨਬਾਜ਼ ਦੇ ਡਰ ਦੇ ਕਰਕੇ ਇੰਨੀ ਕੁ ਜ਼ਿਆਦਾ ਉਹਦੇ ਦਬਾਅ ਦੇ ਵਿੱਚ ਪੈ ਜਾਂਦੀ ਆ ਕਿ ਉਹਦੀ ਹਰ ਗੱਲ ਮੰਨ ਰਹੀ ਆ, ਇੱਥੋਂ ਤੱਕ ਕਿ ਉਹਨੇ ਉਹਦੇ ਨਾਲ ਵਿਆਹ ਤੱਕ ਕਰਵਾ ਲਿਆ। ਰਾਨੀਮ ਨੂੰ ਵਿਆਹ ਤੋਂ ਸਿਰਫ ਥੋੜ੍ਹੇ ਕੁ ਹਫ਼ਤਿਆਂ ਤੋਂ ਬਾਅਦ ਹੀ ਇਹ ਪਤਾ ਲੱਗਦਾ ਕਿ ਉਹ ਜਾਨਬਾਜ਼ ਦੀ ਇਕਲੌਤੀ ਪਤਨੀ ਨਹੀਂ ਹੈ, ਬਲਕਿ ਜਾਨਬਾਜ਼ ਦੀ ਆਲਰੇਡੀ ਇੱਕ ਪਤਨੀ ਅਫਗਾਨਿਸਤਾਨ ਦੇ ਵਿੱਚ ਆ ਤੇ ਜਿਹਦੇ ਤੋਂ ਜਾਨਬਾਜ਼ ਦੇ ਤਿੰਨ ਬੱਚੇ ਨੇ। ਉਹ ਉਸ ਤੋਂ ਬਾਅਦ ਵੀ ਲਗਾਤਾਰ ਰਾਨੀਮ ਨੂੰ ਤੰਗ ਕਰਦਾ ਰਹਿੰਦਾ। ਅਗਸਤ ਦੇ ਹੀ ਇੱਕ ਦਿਨ ਰਾਨੀਮ ਤੇ ਉਹਦੇ ਮਦਰ ਖਾਉਲਾ ਸਲੀਮ ਲੰਡਨ ਦੇ ਹੀ ਇੱਕ ਏਰੀਏ ਦੇ ਵਿੱਚ ਜਾਂਦੇ ਆ। ਕਿਸੇ ਇੱਕ ਦੁਕਾਨ ਦੇ ਉੱਪਰ ਜਾ ਕੇ ਉਹ ਸ਼ਾਪਿੰਗ ਕਰਨਾ ਸ਼ੁਰੂ ਕਰਦੇ ਆ। ਬਿਲਕੁਲ ਉਸੇ ਹੀ ਟਾਈਮ ਜਾਨਬਾਜ਼ ਨੂੰ ਉਹਨਾਂ ਦੀ ਇਸ ਚੀਜ਼ ਦੇ ਬਾਰੇ ਚ ਪਤਾ ਲੱਗਦਾ। ਉਹ ਆਪਣੇ ਵਰਕ ਪਲੇਸ ਤੋਂ ਕਿਸੇ ਤੋਂ ਇੱਕ ਚਿੱਟੇ ਰੰਗ ਦੀ ਵੈਨ ਨੂੰ ਹਾਇਰ ਕਰਦਾ। ਉਸ ਵੈਨ ਦੇ ਉੱਪਰ ਉਹ ਉਸੇ ਜਗ੍ਹਾ ਦੇ ਉੱਪਰ ਪਹੁੰਚ ਜਾਂਦਾ। ਇਸ ਤੋਂ ਬਾਅਦ ਜਾਂਬਾਜ਼ ਆਪਣੇ ਫਾਦਰ ਦੀ ਵਰਕ ਪਲੇਸ ਦੇ ਉੱਪਰ ਜਾਂਦਾ ਤੇ ਉੱਥੋਂ ਇੱਕ 12 ਇੰਚ ਲੰਬਾ ਚਾਕੂ ਲੈਂਦਾ। ਪਰ ਇਸ ਦੁਕਾਨ ਦੇ ਵਿੱਚੋਂ ਨਿਕਲਣ ਤੋਂ ਬਾਅਦ ਰਾਨੀਮ ਫੌਰਨ ਪੁਲਿਸ ਵਾਲਿਆਂ ਨੂੰ ਕਾਲ ਕਰਦੀ ਆ ਤੇ ਉਹਨਾਂ ਨੂੰ ਇਹ ਕਹਿੰਦੀ ਆ ਕਿ ਜਾਂਬਾਜ਼ ਮੇਰਾ ਪਿੱਛਾ ਕਰ ਰਿਹਾ, ਹਾਲਾਂਕਿ ਮੇਰੇ ਕੋਲੇ ਕੋਰਟ ਦੇ ਆਰਡਰ ਨੇ ਉਹਦੇ ਅਗੇਂਸਟ। ਪੁਲਿਸ ਵਾਲਿਆਂ ਨੂੰ ਕੀਤੀ ਹੋਈ ਪਹਿਲੀ ਕਾਲ ਆ, ਪਰ ਆਖਰੀ ਨਹੀਂ। ਤੇ ਰਾਨੀਮ ਇੱਕ ਵਾਰੀ ਫੇਰ ਤੋਂ ਪੁਲਿਸ ਵਾਲਿਆਂ ਨੂੰ ਫੋਨ ਕਰਦੀ ਆ ਨਾਰਥ ਡਾਊਨ ਰੋਡ ਤੋਂ, ਪਰ ਇਸ ਵਾਰ ਇਹ ਕਾਲ ਨੂੰ ਰਾਨੀਮ ਕੱਟਦੀ ਨਹੀਂ। ਹੁੰਦਾ ਕੀ ਆ, ਬਿਲਕੁਲ ਉਸੇ ਟਾਈਮ ਨੇਰੇ ਦੇ ਵਿੱਚੋਂ ਜਾਂਬਾਜ਼ ਨਿਕਲਦਾ ਉਸੇ 12 ਇੰਚ ਦੇ ਚਾਕੂ ਦੇ ਨਾਲ ਤੇ ਫੌਰਨ ਰਾਨੀਮ ਦੇ ਉੱਪਰ ਲਗਾਤਾਰ ਹਮਲੇ ਕਰਨੇ ਸ਼ੁਰੂ ਕਰ ਦਿੰਦਾ। 12 ਇੰਚ ਦਾ ਚਾਕੂ ਰਾਨੀਮ ਦੇ ਸਰੀਰ ਨੂੰ ਬਹੁਤ ਥੋੜ੍ਹੇ ਟਾਈਮ ਦੇ ਵਿੱਚ ਹੀ ਪੂਰੀ ਤਰ੍ਹਾਂ ਦੇ ਨਾਲ ਚੀਰ ਦਿੰਦਾ ਤੇ ਇੱਥੇ ਉਹਦੀ ਮਦਦ ਦੇ ਲਈ ਸਾਹਮਣੇ ਆਉਂਦੇ ਆ ਉਹਦੇ ਆਪਣੇ ਮਦਰ ਖਾਉਲਾ ਸਲੀਮ। ਪਰ ਜਿਹੜਾ ਹਸ਼ਰ ਰਾਨੀਮ ਦਾ ਹੁੰਦਾ, ਉਹੀ ਇਸ ਤੋਂ ਬਾਅਦ ਖਾਉਲਾ ਸਲੀਮ ਦਾ ਹੁੰਦਾ। ਸਿਰਫ ਕੁਝ ਸੈਕਿੰਡਸ ਦੇ ਵਿੱਚ ਹੀ ਦੋਨੇ ਹੀ ਮਾਂ ਤੇ ਧੀ ਫਰਸ਼ ਦੇ ਉੱਪਰ ਪਈਆਂ ਨੇ, ਆਪਣੇ ਆਪਣੇ ਖੂਨ ਦੇ ਵਿੱਚ ਲੱਥਪੱਥ।